ਉਹ ਸਾਡੇ ਘਰ ਵਾਲੀ ਨੇ ਹੱਥ ਉਠਾ ਕੇ ਕਹਿੰਦੀ, ਬਾਬਾ ਜੀ, ਮੈਨੂੰ ਫੌਜੀ ਦੇ ਵਿਆਹ ਨੂੰ ਦਸ ਬਾਰਾਂ ਸਾਲ ਹੋ ਗਏ, ਕੋਈ ਬਾਲ ਬੱਚਾ ਮੇਰੇ ਕੋਈ ਪੋਤੀ ਪੋਤਾ ਮੈਨੂੰ ਵੀ ਦਿਓ। ਅਤੇ ਕਹਿੰਦੇ ਆ ਬੜੇ ਬਾਬੇ ਕਹਿੰਦੇ ਆ ਤੇਰੇ ਘਰ ਰੱਬ ਬੈਠਾ, ਜੋ ਕੋਈ ਮਰਜ਼ੀ ਲੈ ਲੈ। ਹੱਥ ਉਠਾ ਕੇ ਗੰਡੂਆਂ ਵਾਲੇ ਬਾਬਿਆਂ ਨੂੰ ਕਹਿਣ ਲੱਗੇ ਵੀ ਆ ਤੇਰੇ ਘਰ ਰੱਬ ਬੈਠਾ, ਜਿਹਨੇ ਮਰਜ਼ੀ ਲੈ ਲੈ।
ਗੰਡੂਆਂ ਵਾਲੇ ਬਾਬਾ ਜੀ ਨੂੰ ਕਿਹਾ ਜੀ? ਹਾਂਜੀ, ਵੀ ਤੇਰੇ ਰੱਬ ਬੈਠਾ। ਜੀ।
ਉਹ ਕਹਿੰਦੇ ਉਹਨਾਂ ਨੇ ਕਿਹਾ ਵੀ ਮਹਾਰਾਜ ਵੱਡੇ ਤੁਸੀਂ ਹੋ, ਛੋਟੇ ਨੇ ਤੁਹਾਡੇ ਕੋਲ। ਉਹ ਜਦੇ ਕਹਿਣ ਲੱਗੇ, ਚਲੋ ਤੇਰੇ ਘਰ ਭਾਈ ਰਾਜ ਪੋਤੇ ਮੰਗਦੀ ਐ, ਜੋੜੇ ਆਉਣਗੇ।
ਜੀ।
ਉਹ ਕਹੇ ਬਾਬਾ ਜੀ ਹੱਸਣ ਲੱਗ ਗਏ ਵੱਡੇ।
ਜੀ।
ਉਹ ਕਹਿੰਦੇ ਜੋੜੇ? ਕਹੇ ਬਾਬਾ ਜੀ ਐ ਨਾ ਕਰੋ, ਕੱਲਾ ਕੱਲਾ ਕਰਕੇ ਦੇ ਦਿੰਦੇ ਹੋ, ਅਸੀਂ ਸੇਵਾ ਕਰ ਲੈਂਦੇ ਦੋ।
ਜੀ। ਜੀ।
ਉਹ ਕਹਿੰਦੇ ਕੋਈ ਨਹੀਂ, ਕਹਿੰਦੇ ਹੁਣ ਤਾਂ ਜੋ ਕੋਈ ਹੋ ਗਿਆ ਹੋ ਗਿਆ।
ਜੀ।
ਅਤੇ ਉਹ ਜਦੋਂ ਹੋਏ ਅਤੇ ਆਪਣਾ ਅਮੀਰ ਅਤੇ ਆਪਣਾ ਪੰਜ ਸੱਤ ਮਹੀਨਿਆਂ ਦੀ ਅਤੇ ਫੌਜੀ ਆ ਗਿਆ।
ਜੀ।
ਉਹ ਕਹਿੰਦਾ ਵੀ ਮੈਨੂੰ ਸੀ ਓ ਸਾਹਿਬ ਨੇ ਕਿਹਾ ਵੀ ਊਧਮਪੁਰ ਉਦੋਂ ਫੌਜ ਹੁੰਦੀ ਸੀ,
ਹਾਂਜੀ।
ਵੀ ਮੈਂ ਮੈਨੂੰ ਕਮਰਾ ਦੇ ਦਿੱਤਾ ਉੱਥੇ ਉਹਨਾਂ ਨੇ, ਵੀ ਘਰ ਆਈ ਲੈ ਆ।
ਹਾਂਜੀ।
ਉਹ ਕਹਿੰਦੇ ਨਾ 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 ਨਾ, ਬਾਬਾ ਜੀ ਕਹਿੰਦੇ ਨਾ, ਬੜੇ ਵੀ ਕਹਿੰਦੇ ਨਹੀਂ, ਗੰਡੂ ਵਾਲੇ ਤੇ ਜਮਾਂ ਹੀ ਨਹੀਂ ਸੀ, ਕਹਿੰਦੇ ਵੀ ਭੇਜਣੀ ਹੋਈ ਨਹੀਂ, ਇੱਥੇ ਹੋਣਗੇ। ਉਹ ਫੌਜੀ ਕਹੇ ਮੈਂ ਲੈ ਕੇ ਜਾਣਾ, ਅਤੇ ਮੈਨੂੰ ਸੀ ਓ ਸਾਹਿਬ ਨੇ ਫਿਰ ਕਮਰਾ ਨਹੀਂ ਦੇਣਾ, ਇਹ ਹੈ ਉਹ ਹੈ। ਉਹ ਜਦ ਨਾ ਮੰਨਿਆ, ਲੈ ਗਿਆ ਘਰ ਵਾਲੀ ਨੂੰ। ਮੁੰਡੇ ਹੋਏ ਦੋਵੇਂ, ਦੋਵੇਂ ਮਰੇ ਹੋਏ ਉੱਥੇ।
ਜੀ।
ਜਦੋਂ ਮਰੇ ਹੋਏ ਫਿਰ ਅਸੀਂ ਗਏ ਅਤੇ ਜਾ ਕੇ ਵੇਖਿਆ, ਅਤੇ ਫਿਰ ਪੰਜ ਛੇ ਮਹੀਨੇ ਬਾਬਾ ਜੀ ਵੜੇ ਨਹੀਂ ਗੰਡੂ ਵਾਲੇ, Hansalisahib ਵਾਲੇ ਤਾਂ ਆਉਂਦੇ ਰਹੇ ਨਾ।
ਹਾਂਜੀ।